ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕੇ news Kheri channel. ਅੱਜ ਆਪਾਂ ਗੱਲ ਕਰਦੇ ਹਾਂ ਝਾੜੂ ਪਾਰਟੀ ਦੇ MLA Harmeet Singh Pathan Majra ਦੀ, ਜਿਨ੍ਹਾਂ ਦੀ ਵੀਡੀਓ ਇੱਕ ਨੈੱਟ ਉੱਪਰ ਘੁੰਮ ਰਹੀ ਹੈ ਤੇ ਉਸ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਪੰਜਾਬੀਆਂ ਨੂੰ ਮਿਹਣਾ ਮਾਰ ਰਹੇ ਨੇ। ਆਓ ਗੱਲ ਕਰਦੇ ਹਾਂ, ਕੀ ਹੈ ਇਹ ਸਾਰਾ ਮਸਲਾ। ਹਰਮੀਤ ਸਿੰਘ ਪਠਾਨ ਮਾਜਰਾ ਨੇ ਤਕਰੀਬਨ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਨਾ ਇੱਕ ਵੀਡੀਓ ਪਾਈ ਸੀ, ਦਿੱਲੀ ਵਾਲਿਆਂ ਦੇ ਵਿਰੁੱਧ ਬੋਲੇ ਸੀ ਉਹ ਵੀ ਆਪਣਾ ਜੋ ਘੱਗਰ ਦਰਿਆ ਤੇ ਉਹਦੇ ਸੰਬੰਧ 'ਚ ਬੋਲੇ ਸੀ ਵੀ ਇਹ ਕ੍ਰਿਸ਼ਨ ਕੁਮਾਰ ਆ ਜੋ ਸੈਕਟਰੀ ਆ, ਇਹ ਕੁਛ ਕਰਨ ਨਹੀਂ ਦੇ ਰਿਹਾ ਸਾਨੂੰ। ਅਸੀਂ MLA ਹੋ ਕੇ ਸਾਡੇ ਹੱਥ ਖੜ੍ਹੇ ਨੇ, ਦਿੱਲੀ ਵਾਲਿਆਂ ਦਾ ਪੂਰਾ ਪ੍ਰਭਾਵ ਆ, ਕੋਈ ਕੰਮ ਨਹੀਂ ਹੋ ਰਿਹਾ। ਉਹ ਜਦੋਂ ਇਹਨਾਂ ਦੀ ਵੀਡੀਓ ਆਈ ਪਠਾਨ ਮਾਜਰਾ ਸਾਹਿਬ ਦੀ, ਉਸੇ ਰਾਤ ਇਹਨਾਂ ਉੱਪਰ 376 ਦਾ ਪਰਚਾ ਦਰਜ ਹੋ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਹੁਣ ਦੇਖੋ, ਮਸਲਾ ਇਹ ਸੀ ਕਿ ਪੁਲਿਸ ਇਹਨਾਂ ਨੂੰ ਫੜਨ ਜਾਂਦੀ ਹੈ ਹਰਿਆਣੇ। ਹਰਿਆਣੇ ਪੁਲਿਸ ਫੜਨ ਗਈ, ਫੜਿਆ ਗਿਆ, ਨਿਊਜ਼ ਆ ਗਈ। ਉਸ ਤੋਂ ਬਾਅਦ ਨਿਊਜ਼ ਆ ਗਈ, ਕਹਿੰਦੇ ਪਠਾਨ ਮਾਜਰਾ ਸਾਹਿਬ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜ ਗਏ, ਗੋਲੀ ਚਲਾ ਕੇ ਭੱਜ ਗਏ। ਹੁਣ ਇੱਕ ਗੱਲ ਪਹਿਲੀ ਤਾਂ ਇਹ ਸੋਚਣ ਵਾਲੀ ਆ ਵੀ ਯਾਰ, ਦੋ ਗੱਡੀਆਂ ਲੈ ਕੇ ਪਠਾਨ ਮਾਜਰਾ ਸਾਹਿਬ ਨੂੰ ਫੜਨ ਗਈ ਆ ਪੰਜਾਬ ਪੁਲਿਸ। ਉਹ ਦੋ ਤਿੰਨ ਬੰਦੇ ਨੇ ਗੋਲੀ ਚਲਾਈ ਪੰਜਾਬ ਪੁਲਿਸ 'ਤੇ, ਤੇ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ MLA ਸਾਹਿਬ ਨੂੰ ਭਜਾ ਕੇ ਲੈ ਗਏ। ਯਾਰ, ਕਿੱਥੇ ਦੋ ਗੱਡੀਆਂ, ਕਿੱਥੇ ਦੋ ਤਿੰਨ ਬੰਦੇ। ਦੋ ਗੱਡੀਆਂ 'ਚੋਂ ਕੀ ਪੰਜਾਬ ਪੁਲਿਸ ਦੇ ਦੋ ਤਿੰਨ ਮੁਲਾਜ਼ਮਾਂ ਕੋਲ ਵੀ ਅਸਲਾ ਨਹੀਂ ਸੀ? ਜੇ ਦੋ ਮੁਲਾਜ਼ਮਾਂ ਕੋਲ ਵੀ ਅਸਲਾ ਹੁੰਦਾ ਤਾਂ ਵੀ ਉੱਥੇ ਰਾਊਂਡ ਫਾਇਰ ਹੁੰਦੇ, ਉੱਧਰੋਂ ਜਵਾਬੀ ਕਾਰਵਾਈ ਤਾਂ ਹੁੰਦੀ। ਜਦੋਂ ਉਸ ਦੇ ਵਿੱਚ ਲੋਕਾਂ ਨੂੰ ਪੁੱਛਿਆ ਗਿਆ, ਲੋਕ ਕਹਿੰਦੇ ਸਾਨੂੰ ਤਾਂ ਕੋਈ ਗੋਲੀ ਦਾ ਆਵਾਜ਼ ਨਹੀਂ ਆਈ। ਪੰਜਾਬ ਪੁਲਿਸ ਨੇ ਤਾਂ ਕੋਈ ਖੋਲ ਨਹੀਂ ਦੱਸਿਆ ਵੀ ਇੱਥੇ 10 ਫਾਇਰ ਹੋਏ ਜਾਂ ਤਾਂ ਅੱਠ ਫਾਇਰ ਹੋਏ। ਬਸ ਚੁੱਪ। ਉਸ ਤੋਂ ਬਾਅਦ ਇਹ ਚੁੱਪ ਹੋਣ ਦਾ ਕਾਰਨ ਕੀ ਹੈ? ਕਿਤੇ ਇਹ ਤਾਂ ਨਹੀਂ ਕਿ ਪਠਾਨ ਮਾਜਰਾ ਸਾਹਿਬ ਕਹਿ ਰਹੇ ਸੀ ਕਿ ਮੇਰੇ ਕੋਲ ਇਹਨਾਂ ਦੀਆਂ, ਦਿੱਲੀ ਵਾਲਿਆਂ ਦੀਆਂ ਲੀਲੀਆਂ ਵੀਡੀਓਜ਼ ਨੇ? ਕਿਤੇ ਚੁੱਪ ਦਾ ਕਾਰਨ ਇਹ ਤਾਂ ਨਹੀਂ ਵੀ ਪੰਜਾਬ ਪੁਲਿਸ ਇਹਨਾਂ ਦਾ ਐਨਕਾਊਂਟਰ ਕਰਨਾ ਚਾਹੁੰਦੀ ਹੋਵੇ, ਜਾਂ ਕਿਤੇ ਇਹ ਤਾਂ ਨਹੀਂ ਕਿ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣ, ਉੱਥੋਂ ਵੀਡੀਓ ਪਵਾਈ ਜਾ ਰਹੀ ਹੋਵੇ ਪਠਾਨ ਮਾਜਰਾ ਸਾਹਿਬ ਤੋਂ?
ਦੇਖੋ, ਜਾਂ ਤਾਂ ਪੰਜਾਬ ਪੁਲਿਸ ਹੀ ਸਾਡੀ ਇੰਨੀ ਬੇਕਾਰ ਹੋ ਗਈ ਆ ਕਿ ਪੰਜਾਬ ਪੁਲਿਸ ਕੋਲੇ ਦੋ ਗੱਡੀਆਂ ਹੋਣ, ਉਹਦੇ ਵਿੱਚ ਅੱਠ ਸੱਤ ਬੰਦੇ ਹੋਣ ਅਤੇ ਇੱਕ ਸਿਰਫ ਦੋ ਬੰਦੇ ਪਠਾਨ ਮਾਜਰਾ ਸਾਹਿਬ ਨੂੰ ਭਜਾ ਕੇ ਲੈ ਗਏ। ਫਿਰ ਗੋਲੀ ਵੱਜਦੀ ਆ ਸਿਰਫ ਇੱਕ ਬੰਦੇ ਦੇ, ਕੋਈ ਗੱਡੀ ਦੇ ਗੋਲੀ ਦਾ ਡੈਂਟ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਬੰਦਾ ਜ਼ਖਮੀ ਹੁੰਦਾ ਪੰਜਾਬ ਪੁਲਿਸ ਦੇ ਵਿੱਚ। ਇਹ ਇੱਕ ਪਹੇਲੀ ਬਣਿਆ ਹੋਇਆ, ਹਾਲੇ ਤੱਕ ਕੋਈ ਸੁਲਝਿਆ ਨਹੀਂ ਮਸਲਾ, ਹੋ ਕੀ ਰਿਹਾ। ਅੱਜ ਪੂਰਾ ਮਹੀਨਾ ਹੋ ਚੁੱਕਿਆ ਇਸ ਗੱਲ ਨੂੰ। ਹੁਣ ਦੇਖੋ, ਇੰਨਾ ਪੰਜਾਬ ਪੁਲਿਸ ਕਿਤੇ ਕਿਤੇ ਤਾਂ ਸਾਡੀ ਇੰਨੀ ਬੈਸਟ ਆ ਕਿ ਪੰਜਾਬ ਪੁਲਿਸ ਪੰਜ ਪੰਜ ਸੱਤ ਸੱਤ ਦਿਨਾਂ ਬਾਅਦ ਦਿੱਲੀ, ਬੰਬੇ ਐਨਕਾਊਂਟਰ ਕਰਕੇ ਆ ਜਾਂਦੀ ਹੁੰਦੀ ਸੀ ਗੈਂਗਸਟਰਾਂ ਦੇ। ਦੇਖੋ, ਪੰਜਾਬ ਪੁਲਿਸ ਨੇ ਕਲਕੱਤੇ ਐਨਕਾਊਂਟਰ ਕੀਤਾ, ਬੰਗਲੌਰ ਐਨਕਾਊਂਟਰ ਕੀਤਾ ਗੈਂਗਸਟਰ ਦਾ, ਹੈ ਨਾ। ਅਤੇ ਇਹਨਾਂ ਤੋਂ ਇੱਕ ਪਠਾਨ ਮਾਜਰਾ MLA ਆ, ਜੋ ਹੈ ਤਾਂ ਬੰਦਾ ਹੀ ਆ ਉਹ, ਉਹ ਨਹੀਂ ਸਮਝ 'ਚ ਆ ਰਿਹਾ ਵੀ ਕਿੱਥੇ ਲੁਕਿਆ ਹੋਇਆ ਉਹ। ਉਹ ਪੰਜਾਬ ਪੁਲਿਸ ਨੂੰ ਨਹੀਂ ਲੱਭ ਰਿਹਾ। ਹੁਣ ਪਠਾਨ ਮਾਜਰਾ ਸਾਹਿਬ ਨੇ ਜੋ ਉਹਨਾਂ ਦੀ ਇੱਕ ਵੀਡੀਓ ਆਈ ਆ, ਉਹ ਕਹਿੰਦੇ ਮੇਰੇ ਮਹੀਨਾ ਹੋ ਗਿਆ ਮੇਰੇ ਘਰਵਾਲੀ ਨੂੰ ਪੰਜਾਬ ਪੁਲਿਸ ਨੇ ਹਾਊਸ ਅਰੈਸਟ ਕਰਿਆ ਹੋਇਆ, ਠੀਕ ਆ, ਉਹਦੇ ਪੰਜ ਆਪਰੇਸ਼ਨ ਹੋਏ ਹੋਏ ਨੇ ਅਤੇ ਉਹ ਕਹਿੰਦੇ ਮਰੀਜ਼ ਆ ਹਾਰਟ ਦੀ ਅਤੇ ਉਹਨਾਂ ਦੀ ਦਵਾਈ ਲੈਣ ਜਾਣਾ, ਉਦੋਂ ਉਹਨਾਂ ਨੂੰ ਦਵਾਈ ਲੈਣ ਆਉਣ ਜਾਣ ਲਈ ਨਹੀਂ ਦਿੱਤਾ ਜਾ ਰਿਹਾ ਕਿਤੇ, ਠੀਕ ਹੈ ਨਾ, ਵੀ ਉਹ ਕਿਤੇ ਬਿਮਾਰ ਹੋਣ ਦੇ ਨਾਲ ਹੀ ਨਾ ਮਰ ਮੁੱਕ ਜਾਣ। ਇਹ ਖਦਸ਼ਾ ਪ੍ਰਗਟ ਕੀਤਾ ਪਠਾਨ ਮਾਜਰਾ ਸਾਹਿਬ ਨੇ ਵੀ ਮੇਰੀ ਵਾਈਫ ਆ ਜੋ ਉਹਦੇ ਆਪਰੇਸ਼ਨ ਹੋਏ ਹੋਏ ਨੇ, ਉਹਦੀ ਮੈਡੀਸਨ ਮੁੱਕੀ ਪਈ ਆ, ਉਹਨੂੰ ਮੈਡੀਸਨ ਲੈ ਕੇ ਆਉਣ ਲਈ ਪੰਜਾਬ ਪੁਲਿਸ ਜਾਣ ਨਹੀਂ ਦੇ ਰਹੀ। ਦੂਸਰੇ ਪਾਸੇ ਉਹ ਕਹਿੰਦੇ ਮੇਰੇ ਬੱਚੇ, ਮੇਰੀ ਬੇਟੀ ਕਿਤੇ ਫਿਰਦੀ ਆ, ਮੇਰਾ ਬੇਟਾ ਕਿਤੇ ਫਿਰਦਾ। ਹੁਣ ਪਠਾਨ ਮਾਜਰਾ ਸਾਹਿਬ ਗੱਲ ਕੀ ਕਹਿ ਰਹੇ ਨੇ, ਮੇਨ ਜੋ ਦੱਸਣ ਵਾਲੀ ਗੱਲ ਆ, ਉਹ ਪੰਜਾਬੀਆਂ ਨੂੰ ਮਿਹਣਾ ਮਾਰ ਰਹੇ ਨੇ। ਕਹਿੰਦਾ ਪੰਜਾਬੀਓ, ਤੁਸੀਂ ਭੇਡਾਂ ਕਹਿੰਦੇ ਤੀ, 94 ਭੇਡਾਂ ਨੇ ਝਾੜੂ ਵਾਲੇ, ਮੈਂ ਕਹਿੰਦਾ ਉਹਨਾਂ ਚੋਂ ਭੇਡਾਂ ਚੋਂ ਇੱਕ ਭੇਡ ਨਿਕਲਿਆ, ਤੁਹਾਡੀ ਖਾਤਰ ਬੋਲਿਆ, ਤੁਹਾਡੇ ਨਾਲ ਖੜ੍ਹਿਆ। ਹੁਣ ਮੇਰੇ ਨਾਲ ਤੁਸੀਂ ਨਹੀਂ ਖੜ੍ਹ ਰਹੇ। ਉਹ ਪੰਜਾਬ ਨੂੰ ਮਿਹਣਾ ਮਾਰਦੇ ਨੇ, ਕਹਿੰਦੇ ਨਾ ਕੋਈ ਕਿਸਾਨ ਯੂਨੀਅਨ ਮੇਰੇ ਨਾਲ ਖੜ੍ਹੀ ਆ, ਨਾ ਕੋਈ ਸਮਾਜਿਕ ਬੰਦੇ ਦਾ ਮੇਰੇ ਪੱਖ ਦੇ ਵਿੱਚ ਬਿਆਨ ਆਇਆ, ਨਾ ਕਿਸੇ ਸਮਾਜ ਸੇਵੀ ਦਾ ਬਿਆਨ ਆਇਆ, ਨਾ ਕੋਈ ਹੋਰ ਯੂਨੀਅਨ, ਠੀਕ ਹੈ ਨਾ। ਉਹ ਆਪਦੇ ਸਾਥੀਆਂ ਨੂੰ ਕਹਿ ਰਹੇ ਨੇ, ਕਹਿੰਦਾ ਦੇਖਿਓ ਕਿਤੇ ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆ ਕੇ, ਇਸ ਨੂੰ ਭੇਡਾਂ ਕਹਿੰਦੇ ਨੇ ਲੋਕ, ਇਹਨਾਂ ਦੀਆਂ ਗੱਲਾਂ 'ਚ ਆ ਕੇ ਆਪਣੀ ਸਰਕਾਰ ਨਾਲ ਗੱਦਾਰੀ ਨਾ ਕਰਿਓ। ਇਹਨਾਂ ਨੇ, ਪੰਜਾਬੀਆਂ ਨੇ ਤੁਹਾਡੇ ਨਾਲ ਖੜ੍ਹਨਾ ਨਹੀਂ।
ਸੋ ਇਹ ਗੱਲਾਂ ਪਠਾਨ ਮਾਜਰਾ ਸਾਹਿਬ ਕਹਿ ਰਹੇ ਨੇ। ਹੋਰ ਵੀ ਤੁਹਾਡੇ ਸਾਹਮਣੇ ਨਵੀਂ ਵੀਡੀਓ 'ਚ ਲੈ ਕੇ ਆਵਾਂਗੇ, ਹਾਜ਼ਰ ਹੋਵਾਂਗੇ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।